ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ ਸਿਧਾਣਾ ਰੋਡ ਤੇ ਮਿੱਤਰੋ ਵੀਡੀਓ ਬਣਾ ਰਹੇ ਹਾਂ ਪਾਲ ਦੇ ਘਰੋਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਇੱਕ ਝੋਟੀ ਦਿਖਾ ਰਹੇ ਹਾਂ ਜੀ ਤੇ ਇੱਕ ਮਿੱਤਰੋ ਤੋਕੜ ਮੱਝ ਦਿਖਾ ਰਹੇ ਹਾਂ। ਜਿਹੜੀ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਾਲ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਕਈ ਵੀਡੀਓ ਪਾ ਚੁੱਕੇ ਹਾਂ ਤੇ ਇਹ ਵੀ ਮਿੱਤਰੋ ਦੋਨੇ ਨਗ ਆ ਜਿਹੜੇ ਚੰਗੇ ਨੇ ਤੇ ਪੂਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤੋਕੜ ਬਾਰੇ ਡਿਟੇਲ ਲਵਾਂਗੇ ਤੇ ਫਿਰ ਮਿੱਤਰੋ ਆਪਾਂ ਜਿਹੜੀ ਝੋਟੀ ਆ ਉਹਦੀ ਵੀ ਡਿਟੇਲ ਲਵਾਂਗੇ ਵੀ ਕਿੰਨੀ ਕੁ ਉਮਰ ਹੈ। ਤੇ ਝੋਟੀ ਮਿੱਤਰੋ ਹੈ ਨਗੀਨਾ ਹੀ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਕੁੰਡੇ ਸਿੰਗ। ਹਾਂਜੀ ਬਾਈ ਪਾਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਸਿਹਤਾਂ?
ਹਾਂਜੀ ਹਾਂਜੀ
ਤੇ ਪਹਿਲਾ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਤੋਕੜ, ਹਨਾ?
ਹਾਂਜੀ।
ਇਹਦਾ ਕਿਹੜਾ ਸੂਆ ਜੀ?
ਇਹ ਪਹਿਲਣ ਆ ਜੀ।
ਪਹਿਲੇ ਸੂਏ ਸੂਈ ਵੀ ਆ, ਠੀਕ ਹੈ।
ਸੂਈ ਵੀ ਹੈ ਜੀ।
ਬਣੀ
ਬਣੀ ਨਹੀਂ ਹੈ ਜੀ, ਧਾਰਾਂ ਦੇਈ ਜਾਂਦੀ ਹੋਊਗੀ।
ਧਾਰਾਂ ਦੇਈ ਜਾਂਦੀ ਆ, ਠੀਕ ਹੈ।
ਟੀਕਾ ਭਰਾਇਆ ਜੀ।
ਆਹ ਬੱਚਾ ਕਿੰਨੇ ਕੁ ਮਹੀਨਿਆਂ ਦੀ ਸੂਈ ਵੀ ਆ?
ਹਾਂਜੀ, ਇਹ ਹੈ ਜੀ। ਇਹਨੂੰ 3 3.5 ਮਹੀਨੇ ਹੋ ਗਏ ਜੀ।
3 3.5 ਮਹੀਨੇ, ਠੀਕ ਹੈ। ਸੋ 3 3.5 ਮਹੀਨੇ ਹੋ ਗਏ ਜੀ। ਤੇ ਦੁੱਧ ਕਿੰਨਾ ਕੁ ਹੋਊਗਾ?
ਦੁੱਧ ਚੋਣ ਵਾਲਾ ਸਹੀ 8 ਕਿਲੋ ਹੈ ਜੀ।
ਚੋਣ ਵਾਲਾ ਬੱਚੇ ਤੇ ਮਿਲਦੀ ਹੈ ਕਿ ਬੱਚੇ ਤੋਂ ਬਿਨਾਂ?
ਹਾਂਜੀ ਹਾਂਜੀ ਬਿਲਕੁਲ। ਥੱਪੀ ਦੀ ਮਿਲ ਪਾਂਦੀ ਹੈ ਜੀ, ਬੱਚਾ ਛੱਡ ਲਓ ਬੱਚੇ ਦੇ ਵੀ ਹੈ ਜੀ।
ਓਕੇ।
ਹਾਂਜੀ ਹਾਂਜੀ।
ਸੋ ਕੱਦ ਕਾਠ ਠੀਕ ਹੈ ਮਿੱਤਰੋ, ਜਿਹੜੇ ਹਿਸਾਬ ਨਾਲ ਪਹਿਲਣ ਹੈ ਤੇ ਥਣ ਲੇਵੇ ਦੀ ਸਾਫ਼ ਹੈ।
ਸੀਲ ਠੰਡੀ ਬਹੁਤ,
ਦੁੱਧ ਬਾਈ ਕਹਿੰਦਾ 8 ਕਿਲੋ ਆ, ਜੇ ਕੋਈ ਦੋ ਟਾਈਮ ਚੋਣਾ ਚਾਹੁੰਦਾ ਹੋਵੇ।
ਭਾਵੇਂ ਚਾਰ ਟਾਈਮ ਚੋਵੇ ਜੀ।
ਓਕੇ, ਕਿਉਂਕਿ ਕਈ ਵਾਰ ਆ ਮੁੜ ਕੇ ਗਲਤ ਹੋ ਜਾਂਦਾ ਕੰਮ, ਆਪਾਂ ਉਹ ਕੰਮ ਕਰਨਾ ਨਹੀਂ, ਫੇਰ ਕਹਿੰਦੇ ਆ।
ਨਹੀਂ ਨਹੀਂ, ਆਪਾਂ ਦੱਸਾਂਗੇ ਓਨਾ ਹੀ ਜਿੰਨਾ ਨਿਬੜੂ।
ਠੀਕ ਹੈ, ਤੋਰੋ ਜੀ ਇਹਨੂੰ ਫਿਰ ਖੋਲ ਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਦੁੱਧ 8 ਕਿਲੋ ਹੈ, ਪਹਿਲੇ ਸੂਏ ਇਹ ਸੂਈ ਵੀ ਆ। ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਸੋਹਣੀ ਹੈ ਤੇ ਕੱਦ ਮਿੱਤਰੋ ਪਹਿਲਣ ਦੇ ਹਿਸਾਬ ਨਾਲ ਠੀਕ ਹੈ। ਗਾਂਹਲੇ ਸਾਲ ਨੂੰ ਮਿੱਤਰੋ ਹੌਲੀ ਹੌਲੀ ਦੂਜੇ ਤੀਜੇ ਸੂਏ ਤਾਈਂ ਕੱਦ ਪਸ਼ੂ ਕਰੀ ਜਾਂਦਾ।
ਆ ਜਾ।
ਥਣ ਸਾਫ਼ ਹੈ ਤੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਤੇ ਮੁੱਲ ਮਿੱਤਰੋ ਦੋਨਾਂ ਦੇ ਜਾਇਜ਼ ਹੀ ਹੋਣਗੇ। ਹਾਂਜੀ, ਮੁੱਲ ਕੀ ਕਰਤਾ ਜੀ?
ਇਹਦਾ ਮੁੱਲ 60,000 ਰੁਪਇਆ ਲੈਣ ਦੇਣ ਜੀ।
ਲੈਣ ਦੇਣ 60,000, ਠੀਕ ਹੈ।
ਹਾਂਜੀ
ਹੁਣ ਆਪਾਂ ਗੱਲ ਕਰਦੇ ਹਾਂ ਝੋਟੀ ਦੀ, ਹਨਾ?
ਹਾਂਜੀ।
ਇਹਦੀ ਉਮਰ ਕਿੰਨੀ ਕੁ ਆ ਪਹਿਲਾਂ ਤਾਂ?
ਇਹ 2.25 2.5 ਸਾਲ ਨੂੰ ਹੀ ਹੋ ਗਈ ਜੀ, ਤੇ ਢਾਈ ਦੇ ਵਿੱਚ ਵਿੱਚ ਆ ਜੀ।
2.25 ਸਾਲ, 2.5 ਸਾਲ ਦੇ ਸੰਨ ਚ, ਠੀਕ ਹੈ।
ਹਾਂਜੀ
ਤੇ ਕੱਦ ਕਾਠ ਮਿੱਤਰੋ ਠੀਕ ਹੈ ਤੇ ਸਿਹਤ ਪੱਖੋਂ ਵੀ ਸੋਹਣੀ ਹੈ, ਫੇਸ ਕੁਆਲਿਟੀ ਵੀ ਚੰਗੀ ਹੈ,
ਹਾਂਜੀ। ਇਹਦਾ ਟੀਕਾ ਭਰਾਏ ਨੂੰ 15 ਦਿਨ ਹੋ ਗਏ ਜੀ। 8 ਦੇ ਗਈ ਸੀਗੀ, ਪਰ ਆਪਾਂ ਉਹ ਖਾਲੀ ਕਰਕੇ ਦੇਣੀ ਹੈ ਨਾ, ਉਹ ਅਗਲੇ ਦੀ ਕਿਸਮਤ ਆ ਨਾ ਜੀ।
ਠੀਕ ਹੈ। ਖਾਲੀ ਕਰਕੇ ਦੇਣੀ, ਠੀਕ ਹੈ। ਹਾਂ, ਕਿਉਂਕਿ ਕਈ ਭਰਾ ਜੋ ਕੋਈ ਲੈ ਗਿਆ ਤਾਂ 15-20 ਦਿਨ ਮਿੱਤਰੋ ਦੇਖਿਓ ਜ਼ਰੂਰ, ਇਹ ਨਾ ਹੋਵੇ ਕਿਤੇ ਜਾਣ ਸਾਰ ਕੋਈ ਦਵਾਈ ਦੇ ਦਿਓ।
ਹਾਂਜੀ।
ਤੇ ਤਕਰੀਬਨ ਮਾੜਾ ਜਿਹਾ ਇੱਧਰ ਨੂੰ ਪੂਛ ਫੜ ਕੇ ਕਰਿਓ ਮਾੜੀ ਜਿਹੀ, ਕੋਈ ਫੋੜ ਸਕਦਾ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਖੜਾ ਰੋਕ ਮਾੜਾ, ਖੁਰਕ ਜੀ ਕਰ ਦੇ।
ਡਰਦੀ ਹੈ ਥੋੜਾ ਜਿਹਾ।
ਖੜ ਜਾ ਖੜ ਜਾ ਖੜ ਜਾ ਖੜ ਜਾ, ਦਿਖਾਵਾਂਗੇ।
ਮਿੱਤਰੋ, ਕੋਈ ਫੋਟ ਸਾਖ ਨਹੀਂ। ਸੋ ਕੱਲਾ ਕੱਲਾ ਮੋਟਾ ਥਣ ਹੈ।
ਮੋਟੇ ਥਾਂ ਦੇ।
ਤੇ ਮੁੱਲ ਫਿਰ ਇਹਦਾ ਕੀ ਕਰਤਾ ਜੀ?
ਇਹਦਾ ਮੁੱਲ ਵੀ ਜਾਇਜ਼ ਕਰਨਾ ਜੀ ਆਪਾਂ 40,000 ਰੁਪਏ ਜੀ।
40। ਤੋਰੋ ਜੀ ਇਹਨੂੰ ਫਿਰ।
ਹਾਂਜੀ।
ਤੇ ਮੁੱਲ ਮਿੱਤਰੋ 40,000 ਹੈ, ਜਾਇਜ਼ ਮੁੱਲ ਹੈ।
ਸਰਕਾਰੀ ਟੀਕਾ ਲੱਗਿਆ ਜੀ ਇਹਦੇ।
ਹਾਂਜੀ, ਸਰਕਾਰੀ ਬਾਈ ਕਹਿੰਦਾ ਟੀਕਾ ਲੱਗਿਆ ਵਾ।
ਸਰਕਾਰੀ ਟੀਕਾ ਲੱਗਿਆ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਮਿੱਤਰੋ ਸੰਪਰਕ। ਸੋ ਵੈਸੇ ਤਾਂ ਠੀਕ ਹੈ, ਤੇ ਨਹੀਂ ਮੈਨੂੰ ਮਿੱਤਰੋ ਮਹੀਨਾ 2 ਮਹੀਨੇ ਤੁਸੀਂ ਚੰਗੀ ਫੀਡ ਪਾ ਕੇ ਇਹਨੂੰ ਚੰਗੀ ਤਿਆਰ ਕਰ ਸਕਦੇ ਹੋ। ਪਹਿਲਾਂ 20 ਦਿਨ ਮਹੀਨਾ ਦੇਖਿਓ, ਤੇ ਇਹ ਨਾ ਹੋਵੇ ਕਿਤੇ ਤੁਸੀਂ ਜਾਣ ਸਾਰ ਕੋਈ ਗਰਮ ਦਵਾਈ ਦੇ ਦਿਓ ਤੇ ਗੱਭ ਰਹੀ ਹੋਵੇ। ਹਾਂਜੀ, ਤੇ ਆਪਣਾ ਫੋਨ ਨੰਬਰ ਜੀ?
ਹਾਂਜੀ। 75280 ਜੀ।
75280 79834।
79834 ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ। ਤੇ ਮਗਰ ਕੱਟਾ ਉਹਦੇ?
ਮਗਰ ਕੱਟਾ ਜੀ।
ਓਕੇ, ਧੰਨਵਾਦ ਜੀ।
ਹਾਂਜੀ।